ਮੈਂ ਤੁਹਾਨੂੰ ਦੱਸਦਾ, ਜਦੋਂ ਕਰੋਨਾ ਸੀ, ਕਰੋਨਾ ਚੱਲਦੇ ਤਾਂ ਮੇਰੇ ਮਨ ਦੇ ਵਿੱਚ ਨਾ ਜਿਵੇਂ ਡਿਪਰੈਸ਼ਨ ਜਿਹਾ ਹੋਣ ਲੱਗਾ। ਮੈਨੂੰ ਸ਼ੁਰੂ ਤੋਂ ਹੀ ਇੱਕ ਆਦਤ ਸੀ ਵੀ ਕੋਈ ਬਾਬਾ ਜੀ ਮਹਾਰਾਜ ਦੇ ਬਚਨ ਸੁਣਾਏ ਨਾ, ਬਹੁਤ ਚੰਗਾ ਲੱਗਦਾ ਹੈ। ਮਨ ਦੇ ਵਿੱਚ ਐਂ ਫੁਰਨਾ ਬਣਨ ਲੱਗ ਗਿਆ ਵੀ ਮੈਨੂੰ ਕਿ ਬਾਬਾ ਜੀ ਦਾ ਬਚਨ ਸੁਣਾਂ ਮੈਂ ਕਿਸੇ ਤੋਂ। ਆਉਣ ਜਾਣ ਸਾਰਾ ਬੰਦ ਸੀ। ਤਾਂ ਮੇਰੇ ਦੰਦ 'ਚ ਤਕਲੀਫ ਹੋਈ ਤਾਂ ਸਾਡੇ ਇੱਥੇ ਇੱਕ ਸੋਹਾਣੇ ਗੁਰਮੁਖ ਸਿੰਘ ਹੈ, ਉਹ ਲੱਕੜ ਦੀ ਸੇਵਾ ਕਰਦਾ। ਉਹ ਕਹਿੰਦੇ ਵੀ ਇੱਥੇ ਇੱਕ ਬੰਤ ਸਿੰਘ ਹੈ ਕੋਟਲੇ ਪੀਰ ਜੈਨ, ਵੀ ਉਹ ਦੰਦ ਦਾ ਇਲਾਜ ਕਰਦਾ ਕੋਈ। ਮੈਂ ਉਹਨਾਂ ਦੇ ਘਰ ਗਿਆ ਤੇ ਦੇਖਿਆ ਵਿਚਾਰੇ ਬਹੁਤ ਗਰੀਬ ਪਰਿਵਾਰ ਹੈ। ਕਰਦੇ ਕਰਦੇ ਗੱਲ ਚੱਲ ਪਈ ਵੀ ਤੁਸੀਂ ਕਿੱਥੋਂ ਆਏ ਆ? ਉਹਨਾਂ ਨੇ ਸਾਨੂੰ ਗੱਲ ਦੱਸੀ, ਕਹਿੰਦੇ ਵੀ ਅਸੀਂ ਨਾ 84 ਦੇ ਜਿਹੜੇ ਦੰਗੇ ਹੋਏ ਸੀ, ਅਸੀਂ ਯੂਪੀ ਤੋਂ ਆਏ ਹਾਂ, ਕਾਨਪੁਰ ਤੋਂ। ਵੀ ਕਹਿੰਦੇ ਮੇਰੇ ਨਾਲ ਉੱਥੇ ਦੋ ਭਰਾ ਗਲਾਂ 'ਚ ਟਾਇਰ ਪਾ ਕੇ ਸਾੜਤੇ ਸੀ। ਤਾਂ ਮੇਰੇ ਪੰਜ ਭਤੀਜੇ ਇੱਥੇ ਆ ਗਏ, ਤਿੰਨ ਕਹਿੰਦੇ ਇਹ ਖਾੜਕੂ ਲਹਿਰ 'ਚ ਸ਼ਾਮਲ ਹੋ ਗਏ। ਪੁਲਿਸ ਨੂੰ ਪਤਾ ਲੱਗ ਗਿਆ, ਜਦੋਂ ਵੀ ਕੋਈ ਵਾਰਦਾਤ ਹੋਣੀ, ਕਹਿੰਦੇ ਪੁਲਿਸ ਨੇ ਮੈਨੂੰ ਚੱਕ ਲੈਣਾ, ਟੌਰਚਰ ਕਰਨਾ, ਪਿੰਡ ਵਾਲਿਆਂ ਨੇ ਜਾ ਕੇ ਛੁਡਾ ਲੈਣਾ ਵੀ ਇਹ ਤਾਂ ਗਰੀਬ ਬੰਦੇ, ਇਹਦੇ ਕੋਲ ਕਿਆ ਹੈ। ਜਦ ਕਹਿੰਦੇ ਮੈਨੂੰ ਪੰਜਵੀਂ ਵਾਰ ਚੱਕਿਆ ਨਾ, ਮੇਰੇ ਤੇ ਬਹੁਤ ਟੌਰਚਰ ਕੀਤਾ। ਕਹਿੰਦਾ ਮੈਂ ਆ ਕੇ ਆਪਣੀ ਘਰ ਵਾਲੀ ਨੂੰ ਕਿਹਾ ਵੀ ਪਿੰਡ ਵਾਲੇ ਛੁਡਾ ਲਏ, ਹੁਣ ਤਾਂ ਵੀ ਗਾਹਾਂ ਨੂੰ ਮੈਂ ਟੌਰਚਰ ਨਹੀਂ ਸਹਿ ਸਕਦਾ, ਹੁਣ ਤਾਂ ਮੇਰੀ ਮੌਤ ਹੀ ਹੋ ਜੂਗੀ। 87 ਦੀ ਗੱਲ ਹੈ, 87 ਦੀ ਗੱਲ ਹੈ। ਕਹਿੰਦੇ ਵੀ ਮੇਰੀ ਘਰ ਵਾਲੀ ਨੇ ਮੈਨੂੰ ਕਿਹਾ, ਕਹਿੰਦੀ ਇੱਥੇ ਨਾ ਨਾਲ ਹੀ ਪਿੰਡ ਹੰਸਾਲੀ ਹੈ, ਉੱਥੇ ਬਹੁਤ ਪਹੁੰਚੇ ਮਹਾਂਪੁਰਖ ਹੈ, ਮੈਂ ਉਹਨਾਂ ਦੀ ਬਹੁਤ ਮਹਿਮਾ ਸੁਣੀ ਹੈ, ਵੀ ਚਲੋ ਆਪਾਂ ਉਹਨਾਂ ਕੋਲ ਚੱਲਦੇ ਹਾਂ। ਨਾਲ ਦੇ ਕਹਿੰਦੇ ਜ਼ਿਮੀਂਦਾਰ ਨੂੰ ਕਿਹਾ, ਉਹ ਟਰਾਲੀ ਤੇ ਉਸੇ ਤਰ੍ਹਾਂ ਉਹਨੂੰ ਮੰਜਾ ਤੇ ਪਾ ਕੇ ਹੰਸਾਲੀ ਸਾਹਿਬ ਲੈ ਗਏ। ਘਰ ਵਾਲੀ ਪਹਿਲਾਂ ਉੱਤਰ ਗਈ, ਉਹ ਚੰਗੀ ਤੁਰ ਕੇ ਜਾ ਸਕਦੀ। ਕਹਿੰਦਾ ਮੈਂ ਹੌਲੀ ਹੌਲੀ ਰੁੜ ਕੇ ਗਿਆ ਬਾਬਾ ਜੀ ਕੋਲ। ਇੰਨਾ ਬੁਰੀ ਤਰ੍ਹਾਂ ਪੁਲਿਸ ਨੇ ਟੌਰਚਰ ਕੀਤਾ ਹੋਇਆ ਸੀ। ਜਾ ਕੇ ਘਰ ਵਾਲੀ ਨੇ ਪਹਿਲਾਂ ਸਾਰੀ ਬੇਨਤੀ ਕਰਤੀ। ਕਹਿੰਦੇ ਮੈਂ ਵੀ ਜਾ ਕੇ ਬੇਨਤੀ ਕੀਤੀ, ਮਹਾਰਾਜ ਉਹ ਤੁਹਾਡੀ ਰੱਖਣ ਦਾ ਹੈ। ਕਹਿੰਦੇ ਮਹਾਰਾਜ ਜੀ ਨੇ 2 ਮਿੰਟ ਬਚਨ ਕਰਦੇ, ਕਹਿੰਦੇ ਭਾਈ ਤੁਹਾਡਾ ਤੁਹਾਡੇ ਭਤੀਜੇ ਨਾਲ ਕੋਈ ਲਿੰਕ ਤਾਂ ਨਹੀਂ ਹੈਗਾ? ਕਹਿੰਦੇ ਮਹਾਰਾਜ ਜੀ, ਰੱਬ ਅੱਗੇ ਕਿਆ ਝੂਠ ਬੋਲਣਾ ਮਹਾਰਾਜ, ਮੈਨੂੰ ਤਾਂ ਪਤਾ ਵੀ ਨਹੀਂ ਉਹ ਕਿੱਥੇ ਹੈ ਉਹ, ਨਾ ਮੈਂ ਉਹਨਾਂ ਨੂੰ ਜਾਣਦਾ, ਨਾ ਮੇਰਾ ਉਹਨਾਂ ਨਾਲ ਕੋਈ ਸੰਬੰਧ ਹੈ, ਨਾ ਮੈਨੂੰ ਮੁੜ ਕੇ ਮਿਲੇ ਹੈ। ਕਹਿੰਦੇ ਬਾਬਾ ਜੀ ਬਚਨ ਕਰਦੇ, ਭਾਈ ਪਹਿਲੀ ਪੌੜੀ ਦਾ ਪਾਠ ਕਰਿਆ ਕਰੋ, ਕਰ ਲਓਗੇ? ਕਹਿੰਦੇ ਹਾਂ ਮਹਾਰਾਜ, ਮੈਂ ਪਹਿਲੀ ਪੌੜੀ ਦਾ ਪਾਠ ਕਰ ਲਿਆ ਕਰੂੰਗਾ। ਬਾਬਾ ਜੀ ਕਹਿੰਦੇ ਕੋਈ ਨਾ ਭਾਈ, ਹੁਣ ਤੁਹਾਨੂੰ ਪੁਲਿਸ ਦੀ ਗੱਡੀ ਨਹੀਂ ਦਿਖਦੀ। ਤੁਸੀਂ ਇਹ ਦੇਖੋ, ਉਸ ਤੋਂ ਬਾਅਦ 87 ਤੋਂ ਬਾਅਦ ਕਿਹੋ ਜਿਹਾ ਫੇਰ ਵੀ ਕਾਲਾ ਦੌਰ ਕਿੰਨੇ ਚਿਰ ਚੱਲਿਆ। ਕਹਿੰਦੇ ਵੀ ਇੰਨੀ ਵਾਰਦਾਤਾਂ ਹੋਣੀਆਂ, ਕਦੇ ਨਹੀਂ ਮੇਰੇ ਘਰ ਕੋਈ, ਮੈਂ ਕਹਿੰਦਾ ਮੁੜ ਕੇ ਪੁਲਿਸ ਦੀ ਗੱਡੀ ਦੇਖੀ ਹੋਣੀ। ਕਹਿੰਦਾ ਸਗੋਂ ਮੈਨੂੰ ਨਾ ਸਾਡੇ ਨਾਲ ਦੇ ਪਿੰਡ ਦੇ ਕਹਿੰਦੇ ਆ, ਜਿਹੜੇ ਪੜੋਸੀ ਸੀ, ਵੀ ਬੰਤ ਸਿਆਂ ਤੈਂ ਕਿਹਨੂੰ ਐਡੀ ਬੜੀ ਸਿਫਾਰਸ਼ ਪਵਾਈ ਹੈ ਵੀ ਹੁਣ ਤੇਰੇ ਕੰਨੀ ਕੋਈ ਦੇਖਦਾ ਵੀ ਨਹੀਂ।